ਨਹਿਰਾਂ ਦੇ ਵਿੱਚ ਪਾਣੀ ਆ ਚੁੱਕਿਆ। ਬੜੀ ਅਹਿਮ ਜਾਣਕਾਰੀ The Postmail ਤੇ ਤੁਹਾਨੂੰ ਸਭ ਤੋਂ ਪਹਿਲਾਂ ਦੇ ਰਹੇ ਹਾਂ। ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਵੀਰੋ ਕਿ ਨਹਿਰਾਂ ਦੇ ਵਿੱਚ ਪਾਣੀ ਕਰੀਬ 1 ਮਹੀਨੇ ਤੋਂ ਬਾਅਦ, ਬੰਦੀ ਤੋਂ ਬਾਅਦ ਆ ਚੁੱਕਿਆ। ਅਬੋਹਰ, ਫਾਜ਼ਿਲਕਾ, ਮੁਕਤਸਰ, ਮਲੋਟ ਇਲਾਕੇ ਦੀਆਂ ਨਹਿਰਾਂ ਦੇ ਵਿੱਚ ਪਾਣੀ ਨਹਿਰ ਵਿਭਾਗ ਵੱਲੋਂ ਛੱਡ ਦਿੱਤਾ ਗਿਆ ਤੇ ਇਹ ਜਿਹੜੀ ਬੰਦੀ ਹੈ ਉਹ ਸਫਾਈ ਕਰਕੇ ਕੀਤੀ ਗਈ ਸੀ। ਸਫਾਈ ਦੇ ਮੱਦੇਨਜ਼ਰ ਵਿਭਾਗ ਵੱਲੋਂ ਜਿਹੜੀਆਂ ਨਹਿਰਾਂ ਬੰਦ ਕੀਤੀਆਂ ਗਈਆਂ ਸੀ, ਲਗਭਗ ਜਨਵਰੀ ਸਾਰੀ ਨਹਿਰਾਂ ਬੰਦ ਰਹੀ ਹੈ। ਤਾਂ ਹੁਣ ਪਾਣੀ ਹੈ ਜਿਹੜਾ ਪੰਜਾਬਾ ਮਾਈਨਰ ਦੇ ਵਿੱਚ ਆ ਗਿਆ। ਤੁਹਾਨੂੰ ਜਾਣਕਾਰੀ ਦੇਣ ਵਾਸਤੇ ਇਹ ਵੀਡੀਓ ਬਣਾਈ ਹੈ ਕਿ ਮਲੂਕਪੁਰਾ ਮਾਈਨਰ 'ਚ ਕੱਲ੍ਹ ਮੰਗਲਵਾਰ 6 ਫਰਵਰੀ ਨੂੰ ਪਾਣੀ ਆਊਗਾ। ਦੌਲਤਪੁਰਾ ਮਾਈਨਰ 'ਚ ਵੀ ਉਹਦੇ ਨਾਲ 6 ਨੂੰ ਆਊਗਾ, ਰਾਮਸਰਾ 'ਚ ਵੀ। ਅਰਨੀਵਾਲਾ 'ਚ 10 ਫਰਵਰੀ ਤੋਂ ਬਾਅਦ ਪਾਣੀ ਛੱਡਿਆ ਜਾਊਗਾ। ਬਾਕੀ ਸਾਰੀਆਂ ਨਹਿਰਾਂ ਦੇ ਵਿੱਚ ਪਾਣੀ ਜਿਹੜਾ ਛੱਡ ਦਿੱਤਾ ਗਿਆ। ਜੇਕਰ ਕਿਸੇ ਨਹਿਰ 'ਚ ਨਹੀਂ ਆਇਆ ਤਾਂ ਅੱਜ ਜਾਂ ਕੱਲ੍ਹ ਤੱਕ ਪਾਣੀ ਆ ਪਹੁੰਚ ਜਾਊਗਾ। ਇਹ ਤੋਂ ਬਿਨਾਂ ਜਿਹੜੀ ਸੁਖਚੈਨ ਮਾਈਨਰ ਤੇ ਮਹਾਰਾਜਪੁਰਾ ਮਾਈਨਰ ਹੈ, ਉਹਦੇ 'ਚ ਪਾਣੀ ਹੈ ਜਿਹੜਾ ਉਹ ਹਲੇ ਨਹੀਂ ਛੱਡਿਆ ਗਿਆ। ਉਹਦੇ ਵਿੱਚ ਪਾਣੀ ਜਿਹੜਾ ਲਗਭਗ ਸਾਰੀ ਫਰਵਰੀ ਬੰਦ ਰਹਿਣਗੀਆਂ ਉਹ ਨਹਿਰਾਂ, ਕਿਉਂਕਿ ਉਹਨਾਂ ਦਾ ਕੰਮ ਹੈ ਜਿਹੜੇ ਉਹ ਚੱਲ ਰਹੇ ਆ, ਨਵੀਨੀਕਰਨ ਹੋ ਰਿਹਾ, ਪੁਨਰ ਨਿਰਮਾਣ ਉਹਨਾਂ ਦਾ ਹੋ ਰਿਹਾ। ਪੁਨਰ ਨਿਰਮਾਣ ਕਰਕੇ ਉਹ ਨਹਿਰਾਂ ਬੰਦ ਰਹਿਣਗੀਆਂ। ਬਾਕੀ ਨਹਿਰਾਂ ਦੇ ਵਿੱਚ ਵਿਭਾਗ ਵੱਲੋਂ ਪਾਣੀ ਛੱਡ ਦਿੱਤਾ ਗਿਆ। ਇਸ ਲਈ ਇਹ ਅਹਿਮ ਜਾਣਕਾਰੀ ਸਾਂਝੀ ਕਰਨ ਵਾਸਤੇ ਆਪਾਂ ਵੀਡੀਓ ਪਾ ਰਹੇ ਹਾਂ The Postmail ਚੈਨਲ ਤੇ ਤੁਹਾਡੇ ਆਪਣੇ ਤੇ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜਿੱਥੇ ਸਾਡੀ ਕੋਸ਼ਿਸ਼ ਆ ਵੀ ਤੁਹਾਡੇ ਤੱਕ ਹਰ ਇੱਕ ਜਾਣਕਾਰੀ, ਹਰ ਅਪਡੇਟ ਲੈ ਕੇ ਆਉਣੇ ਆ, ਉੱਥੇ ਤੁਹਾਡੇ ਤੋਂ ਇੱਕੋ ਹੀ ਆਸ ਕਰਦੇ ਆ ਕਿ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਵੀਰੋ। ਤੁਹਾਡੇ ਸ਼ੇਅਰ ਕਰਨ ਨਾਲ ਹੋਰ ਲੋਕਾਂ ਤੱਕ ਜਾਣਕਾਰੀ ਪਹੁੰਚਦੀ ਹੈ, ਤਾਂ ਆਪਣਾ ਚੈਨਲ ਹੈ ਜਿਹੜਾ ਉਹ ਹੋਰ ਲੋਕਾਂ ਤੱਕ ਵੀ ਪਹੁੰਚਦਾ ਹੈ। ਤਾਂ ਜੇਕਰ ਤੁਸੀਂ ਕੋਈ ਵੀ ਜਾਣਕਾਰੀ ਸਾਡੇ ਨਾਲ ਸਾਂਝੀ ਕਰਨੀ ਹੋਵੇ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਜਾਂ ਮੈਸੇਜ ਕਰਕੇ ਜਿਹੜੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤਾਂ ਵੱਡੀ ਅਪਡੇਟ ਦੇਣ ਵਾਸਤੇ ਵੀ ਨਹਿਰਾਂ ਦੇ ਵਿੱਚ ਪਾਣੀ ਜਿਹੜਾ ਨਹਿਰੀ ਪਾਣੀ ਆ ਚੁੱਕਿਆ। ਅਬੋਹਰ ਸ਼ਹਿਰ ਦੀ ਗੱਲ ਕਰੀਏ ਤਾਂ ਪਾਣੀ ਦੀ ਕਿੱਲਤ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਤਾਂ ਉਹ ਕਿੱਲਤ ਹੁਣ ਜਿਹੜੀ ਦੂਰ ਹੋ ਜਾਣੀ ਹੈ, ਪਾਣੀ ਨਹਿਰਾਂ 'ਚ ਛੱਡ ਦਿੱਤਾ ਗਿਆ। ਜਨਵਰੀ ਲਗਭਗ ਸਾਰੀ ਬੰਦੀ ਹੈ ਜਿਹੜੀ ਨਹਿਰਾਂ 'ਚ ਰਹੀ ਹੈ। ਤਾਂ ਅਰਨੀਵਾਲਾ ਮਾਈਨਰ 'ਚ 10 ਫਰਵਰੀ ਤੋਂ ਬਾਅਦ ਪਾਣੀ ਆਊਗਾ। ਮਲੂਕਪੁਰਾ ਮਾਈਨਰ 'ਚ ਕੱਲ੍ਹ 6 ਫਰਵਰੀ ਨੂੰ ਪਾਣੀ ਸੁਬਾਹ ਛੱਡਿਆ ਜਾਊਗਾ। ਦੌਲਤਪੁਰਾ ਤੇ ਰਾਮਸਰਾ ਮਾਈਨਰ 'ਚ ਵੀ ਉਹਨਾਂ ਦੇ ਨਾਲ, ਮਲੂਕਪੁਰਾ ਦੇ ਨਾਲ ਪਾਣੀ ਆ ਜਾਊਗਾ। ਬਾਕੀ ਨਹਿਰਾਂ 'ਚ ਪਾਣੀ ਛੱਡ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਸਫਾਈ ਦਾ ਕੰਮ ਕਰਨ ਨਿਬੜਨ ਤੋਂ ਬਾਅਦ, ਕਿਉਂਕਿ ਕਈ ਥਾਵਾਂ ਤੇ ਸਫਾਈ ਦਾ ਜਿਹੜਾ ਕੰਮ ਚੱਲ ਰਿਹਾ ਸੀ ਤਾਂ ਉਹ ਕਰਕੇ ਜਿਹੜੀਆਂ ਨਹਿਰਾਂ ਬੰਦ ਕੀਤੀਆਂ ਗਈਆਂ ਸੀ। ਇਹ ਤੋਂ ਬਿਨਾਂ ਮੈਂ ਇੱਕ ਜਾਣਕਾਰੀ ਹੋਰ ਸਾਂਝੀ ਕਰ ਲਾਂ। ਸਰਹੰਦ ਫੀਡਰ ਦੀ ਬੰਦੀ ਨੂੰ ਲੈ ਕੇ ਹਾਲੇ ਤੱਕ ਜਿਹੜੀ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ। ਤਾਂ ਉਧਰੋਂ ਜਿਹੜੀ ਰਾਜਸਥਾਨ ਫੀਡਰ ਦੀ ਅਪਡੇਟ ਇਹ ਆ ਰਹੀ ਹੈ ਕਿ ਉਹ 28 ਮਾਰਚ ਤੋਂ ਬੰਦ ਹੋਊਗੀ। ਤਾਂ ਸਰਹੰਦ ਫੀਡਰ ਦੀ ਹਾਲੇ ਤੱਕ ਕੋਈ ਅਪਡੇਟ ਨਹੀਂ। ਉਹ ਜਦੋਂ ਵੀ ਹੋਊਗੀ ਤੁਹਾਡੇ ਨਾਲ ਸਭ ਤੋਂ ਪਹਿਲਾਂ ਤੁਹਾਡੇ ਆਪਣੇ ਚੈਨਲ The Postmail ਤੇ ਸ਼ੇਅਰ ਕਰਾਂਗੇ ਜਾਣਕਾਰੀ। ਤਾਂ ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਕਿ ਨਹਿਰਾਂ ਦੇ ਵਿੱਚ ਪਾਣੀ ਆ ਚੁੱਕਿਆ ਹੈ। ਬੜੀ ਜਿਹੜੀ ਕਿੱਲਤ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ ਸੀ, ਤਾਂ ਉਹ ਜਿਹੜੀ ਕਿੱਲਤ ਹੈ ਉਹ ਹੁਣ ਦੂਰ ਹੋ ਜਾਣੀ ਹੈ, ਕਿਉਂਕਿ ਪਾਣੀ ਨਹਿਰਾਂ ਦੇ ਵਿੱਚ ਆ ਚੁੱਕਿਆ। ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਵੀ ਵੀਡੀਓ ਵੇਖੀ ਜਾਂ ਸ਼ੇਅਰ ਕੀਤੀ, ਉਹਨਾਂ ਦਾ ਖਾਸ ਤੌਰ ਤੇ ਧੰਨਵਾਦ ਹੈ।